ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਆਸਟ੍ਰੇਲੀਆ ਤੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਬ੍ਰਾਹਮਣ ਹਿੰਦੂ, ਏਰੀਆ ਪਟਿਆਲਾ, ਗੋਤ ਸ਼ਰਮਾ। ਮੁੰਡੇ ਦੀ ਪੜ੍ਹਾਈ plus two pass, date of birth ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਇੱਕ ਭੈਣ ਮੈਰਿਡ, ਉਹ ਆਸਟ੍ਰੇਲੀਆ ਵਿੱਚ ਰਹਿੰਦੇ ਨੇ। ਮੁੰਡੇ ਕੋਲ ਇੱਕ ਨੌਂ ਇੱਕ ਵੀਜ਼ਾ ਹੈ, ਪੀ ਆਰ ਅਪਲਾਈ, ਆਪਣਾ ਰੈਸਟੋਰੈਂਟ, ਚੰਗੀ ਇਨਕਮ, ਬਿਲਕੁਲ ਸ਼ੁੱਧ ਵੈਸ਼ਨੂੰ ਮੁੰਡਾ, ਸ਼ਹਿਰ ਦੇ ਵਿੱਚ ਵਧੀਆ ਕੋਠੀ। ਮੁੰਡਾ ਤਲਾਕਸ਼ੁਦਾ ਹੈ, ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜਨਰਲ ਕਾਸਟ ਵਿੱਚੋਂ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਹੋਵੇ। ਆਸਟ੍ਰੇਲੀਆ ਤੋਂ ਕੁੜੀ ਪਰਿਵਾਰ ਨੂੰ ਪਹਿਲ, ਪੰਜਾਬ ਤੋਂ ਵੀ ਪਰਿਵਾਰ ਸੰਪਰਕ ਕਰ ਸਕਦੇ ਨੇ, ਪਰਿਵਾਰ ਦੀ ਮੰਗ ਕੋਈ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।